ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਇਸ ਵੇਲੇ ਸੱਜਣੋ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਫੇਰ ਆ ਗਏ ਆ। ਚਾਰ ਝੋਟੀਆਂ ਮੱਝਾਂ ਲੈ ਕੇ ਹਾਜ਼ਰ ਆ ਭਾਊ ਸੁਖਦੇਵ ਸਿੰਘ ਵਲਟੋਹੇ ਵਾਲਾ। ਸੂਈਆਂ ਸਵਾਈਆਂ ਤੇ ਵਿੱਚ ਸੱਜਣੋ ਗੱਭਣ, ਦੋ ਗੱਭਣਾਂ ਝੋਟੀਆਂ ਤੇ ਦੋ ਹੀ ਸੂਈਆਂ ਸਵਾਈਆਂ ਤੇ ਇੱਕ ਭਾਊ ਐਤਕੀ ਬੂਰੀ ਵੀ ਲੈ ਆਇਆ ਤੁਹਾਡੇ ਵਾਸਤੇ। ਤੇ ਆ ਵੀ ਕੱਟੀ ਨਾ, ਕਹਿੰਦਾ ਇੱਧਰ ਕਰ ਕਰਾ ਕੈਮਰਾ ਆ ਮਾੜਾ ਜਿਹਾ, ਕਹਿੰਦਾ ਵਿਖਾ ਦਈਏ। ਇਹ ਕੋਈ ਵਿਖਾਉਣਾ ਆਪਾਂ ਵੀਡੀਓ 'ਚ। ਵੇ ਕਹਿੰਦਾ ਪਹਿਲਾਂ ਹੀ ਵੇ ਨੇਵੇ ਦੇ ਨਾਲਾਂ ਆ, ਕਿਆ ਬਾਤ ਆ, ਜਿਉਂਦੀ ਰਵੇ ਯਾਰ, ਬੜੀ ਜੈਲੀ ਆ ਬੂਰੀ। ਵੇਖੋ ਸੱਜਣੋ, ਬਹੁਤ ਹੀ ਸੋਹਣਾ ਰੰਗ ਰੂਪ ਝੋਟੀ ਬੂਰੀ ਦਾ।
ਪਿਓਰ ਨੀਲੀ ਰਾਵੀ।
ਹਾਂ, ਟੌਪ ਦੀ ਆ ਹਨਾ, ਸਾਰੇ ਪੈਰ ਪੂਰ ਚੱਟੇ। ਤੇ ਇੱਕ ਮੋਹਰਾ ਦੀ ਵੀ ਚੰਗੀ ਬੰਨੀ ਬੈਠਾ, ਚੰਗੇ ਕੱਦ ਕਾਠ ਦੀ, ਦੋਂਦੀ ਮੂੰਹ ਆ। ਇੱਕ ਫੇਰ ਨੀਲੀ ਰਾਵੀ ਦੀ ਆ ਗਈ। ਆਜੋ ਕਰਦੇ ਆ ਤੋਂ ਸ਼ੁਰੂ, ਬਾਹਲਾ ਸਮਾਂ ਨਾ ਲਈਏ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ।
ਚੜ੍ਹਦੀ ਕਲਾ ਨਾ?
ਬੜੀ ਉਹਦੀ ਮਿਹਰ ਹੈ ਗੁਰੂ ਰਾਮਦਾਸ ਦੀ।
ਤੇ ਭਾਊ ਜੀ ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ। ਨੰਬਰ ਹੈਗਾ 8872880566, 77103 71026।
ਠੀਕ ਆ। ਤੇ ਇਹ ਗੁਰਦੁਆਰਾ ਜਿਹੜਾ ਆਪਣਾ ਕੀ ਦੱਸਿਆ ਸੀ?
ਗੁਰਦੁਆਰਾ ਬਾਬਾ ਭਾਈ ਚੜੂ ਸਾਹਿਬ।
ਹਾਂ।
ਉੱਥੋਂ ਆਣ ਕੇ ਪੁੱਛ ਲੈਣਾ ਹਾਂ, ਸੰਧੂਆਂ ਦੀਆਂ ਬਾਈਕਾਂ, ਆਪਾਂ ਬਾਹਰ ਬਾਈਕਾਂ ਤੇ ਰਹਿੰਦੇ।
ਸੰਧੂਆਂ ਦੀਆਂ ਬਾਈਕਾਂ। ਠੀਕ ਆ।
ਹਾਂਜੀ।
ਤੇ ਭਾਊ ਜੀ ਆ ਝੋਟੀ ਦੀ ਕੀ ਡਿਟੇਲ ਆ?
ਇਹ ਪਹਿਲਾ ਸੂਆ, ਦੋਂਦੀ ਝੋਟੀ, ਰਾਤ ਦੀ ਸੂਈ ਹੈ।
ਪਲੂਣ ਸੂਈ ਆ, ਦੋਂਦੀ ਮੂੰਹੋਂ।
ਹਾਂ।
ਤੇ ਰਾਤ ਦੀ ਸੂਈ ਆ।
ਰਾਤ ਦੀ ਸੂਈ।
ਤੇ ਜੇਰ ਜੂਰ ਪੈ ਗਈ?
ਐਨ ਸਭ ਕੁਝ।
ਓਕੇ।
ਐਨ
ਤੇ ਪਹਿਲਣ ਸੂਈ ਆ ਔਲ ਊਲ?
ਔਲ ਊਲ ਮਾੜੀ ਮੋਟ ਤਾਂ ਭਾਵੇਂ ਕਰੇ, ਨਹੀਂ ਤਾਂ ਨਹੀਂ ਕਰਦੇ।
ਤੇ ਬੱਚਾ ਕੀ ਦੇਗੀ?
ਬੱਚਾ ਕੱਟੀ।
ਆ ਕੱਟੀ ਦੇਗੀ ਹੈ।
ਹਾਂ, ਤੇ ਚੋਣ ਵਾਲੀ ਸੁਥਰੀ, ਦਿਨੇ 2-2.5 ਕਿਲੋ ਬੌਲਾ ਚੋਇਆ।
ਅੱਛਾ, ਬਾਲਟੀ ਰੱਖ ਕੇ?
ਐ ਬਾਲਟੀ ਰੱਖ ਕੇ।
ਕਿਆ ਬਾਤ ਆ, ਕੱਦ ਕੁੱਦ ਬਹੁਤ ਆ ਭਾਊ।
ਹਾਂ, ਜੈਲੀ ਬਹੁਤ ਇੱਧਰ।
ਅੱਛਾ।
ਹਾਂ।
ਨਹੀਂ ਠੀਕ ਆ ਹਨਾ।
ਹਾਂ।
ਓਕੇ ਰਿਪੋਰਟ ਆ ਭਾਊ, ਲੇਵਾ ਬਹੁਤ ਚੰਗਾ ਕੱਟੀ ਕੋਲੇ।
ਬਹੁਤ ਚੰਗੀ ਕੱਟੀ ਆ, ਇਹਦਾ ਚੋਈ ਚਵਾਈ ਆ, ਕੱਲ ਤਾਂ ਮਸ਼ਕ ਬੰਨੀ ਫਿਰਦੀ ਥੱਲੇ।
ਕਿਆ ਬਾਤ।
ਹਾਂ।
12 ਕੁ ਵਜੇ ਦਾ ਸਮਾਂ ਸੱਜਣੋ ਵੀਡੀਓ ਬਣਾਉਣ ਦਾ। ਵੇਖੋ ਭਾਊ ਜੀ, ਲਿਆਓ ਕੱਢ ਕੇ ਬਾਹਰ ਇਹਨੂੰ। ਸੱਜਣੋ ਟੌਪ ਦਾ ਹੀ ਸਿੰਗ ਤੇ ਯਾਰ ਕੱਦ ਕਾਠ ਭਾਊ ਦੇ ਤੋਂ, ਤੁਰਦੀ ਮੈਂਹ ਤੋਂ ਅੰਦਾਜ਼ਾ ਲਾ ਲਿਓ।
ਵੇਖੋ ਕੱਟੀ ਆਉਂਦੇ ਸੂਏ ਨੂੰ ਬੋਤੇ ਜਿੱਡੀ ਮੈਂਹ ਬਣ ਜਾਣੀ ਆ। ਵੇਖੋ ਕਿਆ ਬਾਤ ਆ, ਸੋਹਣਾ ਆਰਡਰ ਕਹਿ ਦਈਏ ਤਾਂ ਸੋਹਣਾ ਟੌਪ ਦਾ ਤਿਆਰ ਕੀਤਾ ਹੋਇਆ ਜਿੰਨੀ ਵੀ ਹੈਗੀ ਆ। ਤੇ ਭਾਊ ਜੀ ਦੁੱਧ ਆਈਡੀਆ ਆਪਣਾ?
ਦੁੱਧ ਤਾਂ ਹੁਣ ਅੱਗੋਂ ਅਗਲਾ ਵੀ ਭੈਣ ਭਰਾ ਲਾਵੇ, ਆਪਾਂ ਵੀ ਆਖਣਾ ਹੀ ਆ। ਦੁੱਧ ਝੋਟੀ ਦੇ ਦੂ 12 ਕਿਲੋ ਕੁਲਦੀਪ।
ਵੀ ਇਹ ਸੇਵਾ ਕਰੂਗਾ ਤਾਂ ਦੇਊ ਹਨਾ।
ਹਾਂ, 12 ਕਿਲੋ ਨਸਲ ਹੈ ਨਾ।
ਨਸਲ ਆ 12 ਦੁੱਧ, 11 10 11 ਕਿਲੋ ਤੱਕੜੀ ਵਾਲਾ ਦੁੱਧ ਪਾਈ ਜਾਊਗੀ ਕਰਮ ਵਾਲੀ ਖੁੱਲਾ ਡੁੱਲਾ।
ਹਾਂ, ਪਾਈ ਜਾਏਗੀ, ਪਾਈ ਜਾਏਗੀ। ਦੂਜੇ ਸੂਏ ਲਾਏ ਦੀ
ਦੂਜੇ ਸੂਏ ਨੂੰ ਬਹੁਤ ਟੌਪ ਦੀ ਮੈਂਹ ਸੱਜਣੋਂ ਤਿਆਰ ਹੋ ਜਾਊਗੀ, ਕਿਉਂਕਿ ਬਰੀਕੀ ਬਹੁਤ ਆ ਕੱਟੀ ਦੇ ਵਿੱਚ, ਪੋਲੀ ਬਹੁਤ ਆ,
ਪੋਲੀ ਬੜੀ ਚੋਣ ਆ, ਬਹੁਤ ਜ਼ਿਆਦਾ।
ਮਗਰ ਵੀ ਕੱਟੀ। ਕੱਦ ਦਾ ਲਾਓ ਅੰਦਾਜ਼ਾ ਸੱਜਣੋਂ ਭਾਊ ਦੇ ਕੱਦ ਤੋਂ, ਕੱਦ ਪੂਰਾ ਉੱਚਾ।
ਮਗਰ ਵੀ ਕੱਟੀ। ਕੱਦ ਦਾ ਬੜਾ ਕੱਦ, ਬੇਲ ਸਿੰਗ, ਕਿਸੇ ਗੱਲੋਂ ਕੁੱਤੀ ਨਹੀਂ।
ਤੇ ਇਹਦਾ ਰੇਟ ਭਾਊ ਜੀ ਕੀ ਰਹੂਗਾ?
ਰੇਟ 1.5 ਕਰ ਦੇ
ਇੱਕ 10 ਕਰ ਲਾ, ਮੈਂ ਕਿਹੜਾ ਜੇਬ ਚੋਂ ਦੇਣੇ ਆ, ਤਾਂ ਤੈਨੂੰ ਭੈਣਾਂ ਭਰਾਵਾਂ ਨੇ ਦੱਸਣਾ।
ਆ। ਲੋਕਾਂ ਦੇ ਇੱਕ ਜਿੱਡੀ ਜਿੱਡੀ ਝੋਟੀ ਆ, ਹਰ ਇੱਕ ਬੰਦੇ ਨੇ 1 5 5 10 ਕਰਨਾ।
ਹਾਂ
ਆਪਾਂ ਝੋਟੀ ਦੇਣੀ 95,000 ਦੀ।
ਪੱਕੀ ਗੱਲ 95,000 ਦੀ।
ਹਾਂ, 95,000 ਚੋਂ ਫੇਰ ਛੋਟ ਕਰਾਂ ਘਰ ਆਏ ਨੂੰ।
ਅੱਛਾ ਨਹੀਂ ਠੀਕ ਹੈ।
ਹਾਂ,
ਲਓ ਵੀ ਸੱਜਣੋ ਹੁਣ ਮੈਂ ਨਹੀਂ ਬੋਲਦਾ, ਭਾਊ ਕਹਿੰਦਾ 95,000 ਚੋਂ ਵੀ ਛੋੜ ਕਰਾਂਗੇ ਯਾਰ। ਪਲੂਣ ਕੱਟੀ ਮੂੰਹੋਂ ਦੋਂਦੀ, ਵੇਖੋ ਵਿਰਲਾਂ ਲੱਗੀਆਂ ਕਰਮਾਂ ਵਾਲੀ ਨੂੰ। ਨਹੀਂ ਠੀਕ ਆ,
ਕਿਤੇ ਨਿੰਦ ਵਿਚਾਰ ਹੀ ਨਹੀਂ ਤੇ।
ਬਹੁਤ ਚੰਗੀ ਕੱਟੀ ਆ ਭਾਊ ਜੀ, ਕੋਈ ਸ਼ੱਕ ਨਹੀਂ।
ਹਾਂ,
ਤੇ ਯਾਰ ਨੋਟ ਕਰ ਲਿਓ, 95,000 ਚੋਂ ਮਾਨਤਾ ਨਾ, ਮਗਰ ਵੀ ਕੱਟੀ ਆ ਚੰਗੀ। ਮੈਂ ਆ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਇੱਕ ਆ ਨੀਲੀ ਦੀ ਲੈ ਆਇਆ ਫੇਰ,
ਇਹ ਬਹੁਤ ਚੰਗੀ ਮੈਂਹ ਨਸਲ ਦੀ।
ਕਿਹੜੇ ਖਾਨਦਾਨ ਦੀ ਤੇ ਕਿੱਥੋਂ ਲੱਭ ਲਈ
ਇਹ ਸਾਡੇ ਏਰੀਏ ਦੀ ਆ, ਆਸਲ ਪੂਰਿਆਂ ਦੀ।
ਇਹ ਮੈਂਹ?
ਹਾਂ,
ਕਿਆ ਬਾਤ, ਅੱਖ ਵੇ ਗੁਲਾਬੀ,
ਅੱਖ ਵੇਖ ਤੇ ਗੁਣ ਵੇਖ ਮੈਂਹ ਚ।
ਲੈ
ਇੱਧਰ
ਚਵਾਈ ਬੜੀ ਚੰਗੀ ਆ। ਇਹ ਜਿਵੇਂ ਤੁਸੀਂ ਦੱਸਦੇ ਬੱਚਾ ਬੁੱਚਾ ਚੁੰਘਿਆ, ਕੀ ਹਿਸਾਬ ਕਿਤਾਬ ਜਿਹਾ ਇਹਦਾ?
ਇਹਨੂੰ ਬੱਚਾ ਚੁੰਘ ਗਿਆ ਸੀ ਸਾਰੀ ਕੁਲਦੀਪ ਸਿੰਘ।
ਕਦੋਂ ਚੁੰਘਿਆ ਹੋਣਾ?
ਹੁਣ 11 ਵਜੇ।
11 ਵਜੇ, ਘੰਟਾ ਹੀ ਹੋਇਆ ਜੇ।
ਹਾਂ, ਘੰਟਾ ਆਇਆ ਤੇ ਫੇਰ ਅਸੀਂ ਮੈਂਹ ਸਾਫ਼ ਕਰਤੀ।
ਵੀ ਸਾਰੀ ਕੇਰਾ ਵੀ ਇੱਕੋ ਜੀ ਕਰਤੀ।
ਹਾਂ, ਅਸੀਂ ਇੱਕੋ ਜੀ ਕਰਤੀ ਆ। ਮੈਂ
ਤੇ ਭਾਊ ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ ਕਰਮ ਵਾਲੀ ਮੈਂਹ ਥੱਲੇ?
ਇਹ ਚੌਥੇ ਦਿਨ ਦੀ ਸੂਈ ਆ, 11 ਕਿਲੋ ਬੌਲਾ ਕੋਈ ਕੰਡੇ ਨਾਲ ਤੋਲ ਕੇ ਲੈ।
4-5 ਦਿਨਾਂ ਦੀ ਸੂਈ ਤੇ 11 ਕਿਲੋ।
ਹਾਂ, ਮਗਰ ਕੱਟੀ।
ਸੂਆ ਕਿਹੜਾ?
ਸੂਆ ਤੀਜਾ।
ਤੀਜਾ। ਤੇ ਦੂਜੇ ਸੂਏ ਕੀ ਆਂਦੇ ਮਾਲਕ ਇਹਦੇ?
ਦੂਜੇ ਸੂਏ ਨੇ 14 ਕਿਲੋ ਦਿੱਤਾ।
ਆਂਦੇ ਵੀ 14 ਕਿਲੋ ਦੁੱਧ ਚੁੰਦੇ ਰਹੇ ਆ।
ਹਾਂ, ਪਹਿਲੇ ਸੂਏ 11 12
ਇੰਨਾ ਦੁੱਧ 14 ਤਾਂ ਐਤਕੀ ਵੀ ਦੇ ਜੂ, 11 ਹੁਣ ਤਿਆਰ ਆ।
14 ਦਾ 11 ਹਜ਼ਾਰ ਇਹ ਚੌਥੇ ਦਿਨ ਦੇ ਵਿੱਚ।
ਲੇਵਾ ਬਹੁਤ ਚੰਗਾ ਜੀ ਇਹਦਾ। ਹੁਣ ਫਿਰ 11 ਵਜੇ ਸੱਜਣੋਂ ਚਵਾਈ ਹੋ ਗਈ ਇਹਦੀ।
ਹਾਂ, ਇੱਧਰ ਸਾਰੀ ਮੈਂਹ ਚੋਈ ਗਈ ਆ।
ਵੇਖੋ ਕਿਆ ਲਿਆਇਓ ਇਹਨੂੰ। ਤੇ ਬੱਚਾ ਇਹਦੇ ਕੋਲੇ ਮਗਰ ਕੱਟੀ, ਉਹ ਵੀ ਨੀਲੀ ਦੀ ਕਿ ਕਾਲੀ?
ਕੱਟੀ। ਹਾਂ, ਨਹੀਂ, ਉਹ ਮੋਰਾ ਦੀ।
ਉਹ ਮੋਹਰਾ ਦੀ ਆ। ਲਓ ਵੀ ਸੱਜਣੋ ਬੱਚੇ ਲੈਣੇ ਆ ਤਾਂ ਮੱਝ ਦੀ ਖਰੀਦਦਾਰੀ ਕਰ ਲਿਓ, ਕਿਉਂਕਿ ਜਿਹੋ ਜਿਹੇ ਵੀ ਟੀਕੇ।
ਧਾਰ ਵੱਧ ਘੱਟ ਹੋਵੇ, ਘੂਰ ਮਾਰੇ, ਟੋਕਾ ਲਾਵੇ ਮੈਂਹ ਮੇਰੀ।
ਲਓ ਵੀ
ਪੰਜ ਵਿੱਚੋਂ ਲਾ ਲਾਵੇ
ਕਿਆ ਬਾਤ ਆ ਸੱਜਣੋ, ਬੱਚੇ ਲੈਣ ਨੂੰ ਮੈਂਹ ਬਹੁਤ ਕੰਮ ਦੀ ਰਹੂਗੀ।
ਏਦਾਂ ਹੀ ਬਾਤ
ਵੇਖਿਓ ਕਹਿੰਦਾ ਅੱਜ ਵਿਹੜੇ 'ਚ ਵੀ ਖਿਲਾਰ ਕੇ ਬਹਿ ਜਾਊਂਗਾ। ਬਸ ਪੁੱਤ ਬਸ ਬਸ, ਕਿਆ ਬਾਤ।
ਇਧਰ।
ਵੇਖ ਗੌਣ ਕੋ ਥਲੀ ਹਨਾ।
ਹਾਂ।
ਨਹੀਂ ਠੀਕ ਆ, ਧਾਰ ਲੈਂਦੀ ਆ।
ਸਾਰਾ ਕੋਈ ਮਾੜਾ ਬੱਚੇ ਦਾ ਕਰਦੀ ਆ।
ਜਿੱਥੇ ਮਰਜ਼ੀ ਖਿਲਾਰ ਕੇ ਭਾਵੇਂ ਯਾਰ ਗਵਾਂਢੀਆਂ ਘਰੇ ਜਾ ਕੇ ਚੋਲਾ ਹਨਾ, ਕੋਈ ਡੱਕਾ ਹੀ ਨਹੀਂ ਇਹਨੂੰ।
ਬਸ ਜਿੱਥੇ ਮਰਜ਼ੀ ਚੋਲਾ, ਪਰਵਾਹ ਹੀ ਨਹੀਂ ਨਾ।
ਕਿਆ ਬਾਤ।
ਫਿਰ ਇਹਨੂੰ ਇਹ ਨਹੀਂਗਾ ਜਨਾਨੀ ਚੋਵੇ ਬੰਦਾ ਚੋਵੇ, ਜਿਹੜਾ ਦੇ ਥੱਲੇ ਬਹਿ ਗਿਆ ਸਾਰੀ ਮੈਂ ਚੋ ਕੇ ਉੱਠੀ।
ਹਾਂ, ਇੰਨੀ ਪੋਲੀ ਆ, ਸਵਾਦ ਹੀ ਆਈ ਜਾਂਦਾ ਚੋਣ ਦਾ।
ਇੰਨੀ ਪੋਲੀ। ਹਾਂ, ਇਹ ਤਾਂ ਜਿਹੜਾ ਲੈ ਗਿਆ ਨਿਆਣਿਆਂ ਨਾਲ ਲੜੂਗਾ, ਨਿਆਣੇ ਆਖਣਾ ਮੈਂ ਚੋਣੀ ਆ ਤੇ ਭਾਊ ਨੇ ਆਖਣਾ ਮੈਂ ਚੋਣੀ।
ਕਿਆ ਬਾਤ। ਫਿਰ ਉਹਨੇ ਲਿਆਣੀ ਨਹੀਂ ਜੇ ਲੜੂਗਾ ਤਾਂ।
ਬੜੀ ਮੈਂ ਚੋਣ ਚੰਗੀ।
ਤੇ ਭਾਊ ਜੀ ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਕੁਲਦੀਪ ਸਿੰਘ 97,000 ਦੀ ਮੈਂ ਆਪਾਂ ਦੇਣੀ।
90 ਤੇ 7, ਉਹਦੇ ਚੋਂ ਪਿਆਰ ਮੁਹੱਬਤ ਇਹਦਾ ਕਰਾਂਗੇ।
97 ਦੀ। ਫੇਰ ਕਰਾਂਗੇ।
ਲਓ ਵੀ ਸੱਜਣੋ, ਅੱਜ ਭਾਊ ਦੇ ਰੇਟ ਫੇਰ ਉੱਡਦੀਆਂ ਵਾਲੇ ਕਹਿ ਦਈਏ।
ਹਾਂ,
ਕਿਆ ਬਾਤ ਆ, 97,000, ਲੱਖ ਤੋਂ ਥੱਲੇ ਹੀ ਤੁਰਿਆ ਫਿਰਦਾ ਅੱਜ, ਉੱਪਰ ਨਹੀਂ ਜਾਂਦਾ।
ਲੱਖੋਂ ਥੱਲੇ ਆਈ।
ਤੂੰ ਕੀ ਕਰੀ ਜਾਂਦਾ?
ਵੇਖ ਮੈਂ ਵੀ ਸਫਾਈਆਂ। ਹਾਂ,
ਹਜੇ ਨਾਲ ਆ ਕੱਟੀ ਦਾ, ਚੈੱਕ ਕਰ ਲਓ।
ਬਹੁਤ ਚੰਗੀ ਕੱਟੀ
ਇਹ ਨੀਲੀ ਰਾਵੀ ਮਹਿੰ ਦੀ ਕੱਟੀ ਆ ਸੱਜਣੋ, ਜਿਹੜੀ 2 ਨੰਬਰ ਤੇ ਵਿਖਾਤੀ, ਉਹਦਾ ਬੱਚਾ 1 ਨੰਬਰ ਵਾਲੀ ਦਾ ਬੈਠਾ ਤੇ ਇੱਕ ਅੱਗੇ ਆ ਗਈ ਬੂਰੀ।
ਆ ਨੀਲੀ ਦੇ।
97,000 ਰੁਪਈਆ ਨੀਲੀ ਰਾਵੀ ਦੀ ਟੌਪ ਦੀ ਮਹਿੰ, ਬੱਚੇ ਬੁੱਚੇ ਲੈਣ ਨੂੰ ਚੰਗੀ ਰਹੂ। 14 ਕਿਲੋ ਦੁੱਧ ਵੀ ਭਾਊ ਕਹਿੰਦਾ ਦੂਜੇ ਸੂਏ ਦਿੱਤਾ, ਬਾਕੀ ਤੁਸੀਂ ਸੇਵਾ ਕਰਿਓ। ਧਾਰ ਮਾਰੀ ਤੂੰ ਫਿਰ ਲਾ ਆਈ
ਆਹੋ, ਨਹੀਂ ਮੈਂ ਤਾਂ ਖਾਨਦਾਨੀ ਬੜੀ ਬੜੀ ਖਾਨਦਾਨੀ।
ਹਨਾ। ਕਿਆ ਬਾਤ ਆ, ਧੰਨ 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 ਧੰਨ।
ਘੰਟੇ ਘੰਟੇ ਬਾਅਦ ਭਾ ਕੁਲਦੀਪ ਸਿੰਘ ਚੋਈ ਆ।
ਵੇਖੋ ਸੱਜਣੋ ਕਿੰਨਾ ਚੰਗਾ ਲੱਗਾ ਦੁੱਧ ਦੁੱਧ ਲਗਿਆ ਨਾੜਾਂ, ਫਿਰ ਆਹ ਬਰੀਕੀ ਬਹੁਤ ਲੱਗੀ, ਅੱਖ ਵੇਖੋ ਮਨਕਣੀ ਗੁਲਾਬੀ।
ਅੱਖ ਗੁਲਾਬੀ।
ਤੇ ਭਾਊ ਜੀ ਬੂਰੀ ਕਿਹੜਾ ਸੂਆ?
ਬੂਰੀ ਦੂਜਾ ਸੂਆ।
ਅੱਛਾ,
ਆਪਾਂ ਪਿੰਡੋਂ ਲਈ, ਸਾਡੇ ਗੁਰਦਾਰੇ ਦਾ ਮਾਲੀ, ਉਹਦੀ ਧੀ ਏ।
ਹਾਂ,
ਇਹ ਝੋਟੀ ਪਹਿਲਾਂ ਨੇ 11 ਕਿਲੋ ਦੁੱਧ ਚਵਾਇਆ।
ਕੱਟੀ ਬਹੁਤ ਚੰਗੀ ਆ ਭਾਊ ਜੀ, ਸਫਾਈਆਂ ਬੜੀਆਂ ਲੱਗੀਆਂ।
ਹਾਂ, ਤੇ ਠੰਡੀ ਧੀਰੀ ਬਹੁਤ ਚੰਗੀ ਏ।
ਕਿਆ ਬਾਤ ਆ, ਜਿਉਂਦੀ ਰਵੇ ਹੈ।
ਇੱਕੋ ਜਿਹਾ ਸ਼ਾਇਦ ਨਾ ਵਿੱਚੋਂ ਥਣਾਂ ਦਾ ਮੈਂ ਫਰੀ ਦੇ।
ਥਣਾਂ ਵੱਲੋਂ ਵੀ ਓਕੇ ਤੇ ਭਾਰ ਵੱਲੋਂ ਵੀ ਓਕੇ।
ਆਹ ਗਰੰਟੀ ਸਭ।
ਸੂਆ ਦੂਜਾ ਆ ਗਈ।
ਸੂਆ ਦੂਜਾ।
ਦਿਨ ਕਿੰਨੇ ਲੈ
ਦਿਨ ਅਜੇ ਹਫਤਾ ਲੈ ਜੀ।
ਲੈ ਜੂ? ਹਫਤੇ ਦੇ ਵਿੱਚ ਵਿੱਚ ਸੂਪ।
ਸੂ ਪਊ।
ਬਹੁਤ ਸੁੰਦਰ ਝੋਟੀ ਆ ਸੱਜਣੋ, ਹੁਸਨ ਇਹਨੂੰ ਪ੍ਰਮਾਤਮਾ ਨੇ ਰੰਗ ਰੂਪ ਬਹੁਤ ਸੋਹਣਾ ਦਿੱਤਾ ਯਾਰ।
ਹਾਂ,
ਵੇਖੋ, ਤੇ ਨੀਲੀ ਰਾਵੀ ਚ ਆ ਗਈ ਆ, ਬੂਰੀ ਵੀ ਆ ਤੇ ਨੀਲੀ ਵੀ ਆ, ਅੱਖਾਂ 'ਚ ਵੀ ਹੈਗੇ ਹਨਾ ਨਿਸ਼ਾਨ ਬਿੱਲੇ, ਸਿੰਗ ਵੀ ਭਾਊ ਕੰਮ ਦਾ।
ਨੀਲੀ ਵੀ ਆ, ਅੱਖਾਂ 'ਚ ਵੀ ਹੈਗੀ। ਹਾਂ, ਆ ਸਿੰਗ ਸਾਰੀ ਚੰਗੀ ਜੋ
ਨਹੀਂ ਠੀਕ। ਥਣ ਵੇਖੋ, ਕਿਆ ਬਾਤ ਆ, ਥਣ ਲੱਗਿਆ ਕਰਮ ਵਾਲੀ ਨੂੰ ਚੁਬਾਈ ਵਾਲਾ ਹਨਾ,
ਨਹੀਂ। ਵੇਖ ਪਿੰਡਾਂ ਵਿੱਚ ਜਿਵੇਂ ਨਿੰਬੂ ਦਾ ਹੁੰਦਾ, ਨਿੰਬੂ ਦੀ ਛਿੱਲ ਵਰਗਾ ਪਤਲਾ।
ਵਾਕਈ ਹਨਾ, ਕਿਆ ਬਾਤ ਹੈ। ਬਾਕੀ ਸੁਭਾਅ ਚੰਗਾ।
ਹਾਂ, ਇਹ ਜਿਹੜਾ ਕੁਲਦੀਪ ਸਿੰਘ ਲੈ ਗਿਆ ਨਾ ਸਾਡੇ ਮਾਲੀ ਦੀਆਂ, ਗੁਰਦਾਰੇ ਦਾ ਮਾਲੀ ਛੱਡਿਆ ਸੀ, ਉਹਦੀਆਂ ਧੀਆਂ ਹੀ ਕੋਈ ਦੁੱਧ ਨੂੰ ਖਰੀਆਂ।
ਹਾਂ, ਇਹਨੂੰ ਕੱਢਦਾ ਹੀ ਨਹੀਂ ਅਗਲਾ। ਬੂਰੀ ਦੇ ਤਾਂ ਬੜੇ ਫੈਨ ਆ, ਬੂਰੀ ਤੋਕੜ ਨਹੀਂ ਲੱਭਦੀ ਏ ਸੱਜਰ ਆ।
ਵੇਖੋ ਸੱਜਣੋ, ਬਹੁਤ ਸੋਹਣਾ ਰੰਗ ਰੂਪ ਆ। ਵੇਖੋ, ਟੌਪ ਦਾ ਨਗੀਨਾ ਮੈਂਹ ਆ ਸੱਜਣੋ ਬੂਰੀ ਭਾਊ ਕੋਲੇ ਅੱਜ ਇਸ ਵੇਲੇ ਜਿਹੜੀ ਹਾਜ਼ਰ ਆ। ਤੇ ਰੇਟ ਸ਼ਾਹ ਜੀ ਇਹਦਾ ਰੇਟ ਇਹ ਨਹੀਂ ਕਿ ਸਿਫਤ ਕਰ ਲਈ ਤੇ ਰੇਟ ਵੱਧ ਜੇ।
ਰੇਟ ਇਹਦਾ 90,000।
ਆਏ ਹਾਏ।
3000 ਵਿੱਚੋਂ ਛੋਟ ਕਰ ਦਈਏ, ਭੱਜ ਕੇ ਹੀ ਜਾਵੇ।
87।
87,000 ਦੀ।
ਵੇਖ ਲਾ।
ਤੂੰ ਅੱਗੋਂ ਤੂੰ ਦੱਸ ਦੇ ਜਿੰਨੇ ਤੈਨੂੰ ਵਾਰਾ ਖਾਣਾ।
86 ਦੀ ਦੇ ਦਈਏ।
85 ਦੀ ਹਾਂ ਨਾ ਹੀ, 100 ਛੋਟ ਕਰਨੀ ਜੋ।
ਨਹੀਂ, ਹੁਣ ਤਾਂ ਯਾਰ ਬਾਈ ਤੈਨੂੰ ਕਹਿੰਦਾ ਹੀ ਨਹੀਂ ਮੈਂ ਆਣਾ ਯਾਰ, ਲਾਉਂਦਾ ਹੀ ਨਹੀਂ।
ਆਹ ਕੋਈ 84 ਵਾਲਾ ਨਾ ਮੁੱਲ ਲਾਵੇ। ਆਹ
ਨਾ ਹੋਇਆ ਤਾਂ 85 ਦੀ ਮੈਂ ਤਾਂ ਪੱਕੀ ਆ।
85 ਦੀ ਮੈਂ ਦੇਣੀ ਆ।
ਜਾ ਯਾਰ, ਤੇਰੇ ਨਾਲ ਵਾਅਦਾ ਹੋ ਗਿਆ ਭਾਊ, ਓਕੇ ਰਿਪੋਰਟ ਆ।
ਆਹ
ਕਰਮ ਵਾਲੀ ਜਿਉਂਦੀ ਰਵੇ ਯਾਰ, ਬਹੁਤ ਸੁੰਦਰ ਝੋਟੀ ਆ। ਵੇਖੋ, 85,000 ਦੀ, ਯੈਸ ਨੋ।
ਹਾਂ,
ਬਹੁਤ ਸੋਹਣੀ ਰਹੂਗੀ ਘਰੇ ਰੱਖਣ ਨੂੰ ਸੱਜਣੋ। ਇੱਕ ਹੋਰ ਗੱਭਣ ਆ, ਉਹ ਵੀ ਵੇਖੀਏ ਆਪਾਂ।
ਇਹ ਕੁਲਦੀਪ ਸਿੰਘ ਮੈਂ ਲੈਂਦੀ ਹਫਤਾ।
ਹਫਤਾ।
ਹਾਂ, ਜਿਹੜਾ ਝੋਟੀ ਲੈ ਗਿਆ ਗੁਣ ਗਾਊਗਾ। ਝੋਟੀ ਹਫਤਾ ਸਾਹਮਣੇ, ਝੋਟੀ 1,15,000 ਦੀ। ਅੱਜ ਆਪਾਂ ਝੋਟੀ ਪਾ ਨਾ ਦੇਵਾਂਗੇ, ਸਾਹਮਣੇ ਪੈਣੀ।
ਦੂਜਾ ਸੂਆ।
ਦੂਜਾ ਸੂਆ।
ਪਹਿਲਾਂ ਦਾ ਦੁੱਧ ਦੁੱਧ ਪੁੱਛਿਆ?
ਪਹਿਲਾਂ ਦਾ 11-12 ਕਿਲੋ ਦਾ ਰਿਕਾਰਡ ਇਹਦਾ।
ਅੱਛਾ, ਚੰਗੀ ਆ ਹਨਾ, ਖਾਨਦਾਨੀ ਕੱਟੀ ਆ।
ਖਾਨਦਾਨੀ।
ਤੇ ਦਿਨ ਲੈ ਜੂ 10।
ਦਿਨ 10 ਲੈ।
ਤੇ ਭਾਰ ਭੂਰ ਵੱਲੋਂ, ਥਣਾਂ ਵੱਲੋਂ?
ਕੋਈ ਗਰੰਟੀ ਆਪਣੀ, ਭਾਰ ਪਾਵੇ ਮੇਰੀ ਗਰੰਟੀ, ਥਣਾਂ ਦੀ ਮੇਰੀ ਗਰੰਟੀ।
ਬਾਕੀ ਕੱਦ ਕਾਠ ਚੰਗਾ ਹਨਾ, ਲੇਵਾ ਭਾਂਡਾ ਸੁਥਰਾ ਲੱਗਾ ਕਰਮ ਵਾਲੀ ਨੂੰ ਭਾਊ।
ਆ ਫਿਰ ਇਹ ਭਾਈ ਦੀ ਨਹੀਂ ਕੁਲਦੀਪ ਸਾਹਿਬ, ਆਪਣੇ ਬੰਦੇ ਤੋਂ ਲਈ ਆ। ਡੇਢ ਮਹੀਨਾ ਮੈਂ 2 ਮਹੀਨੇ ਆਪ ਛੱਡਣੀ ਪੈਂਦੀ।
ਵੀ ਦਿਨਾਂ ਤੱਕ ਮਿਲਦੀ ਆ।
ਆ ਦਿਨਾਂ ਤੱਕ ਮਿਲਦੀ।
ਬਾਕੀ ਬਰੀਡ ਵੇਖ ਇਹਦੀ ਕਿੱਡੀ ਸੋਹਣੀ ਆ।
ਚੰਗੀ ਝੋਟੀ ਦੀ
ਨਹੀਂ ਠੀਕ ਆ ਭਾਊ ਜੀ, ਓਕੇ ਰਿਪੋਰਟ ਆ। ਲਓ ਵੀ ਸੱਜਣੋ, ਦੂਜਾ ਸੂਆ ਸੂੰਦੀ ਆ, 10 ਦਿਨ ਸਾਂਭਣੀ ਪੈਣੀ ਆ।
ਥਾਨ ਵੇਖ ਕੱਲਾ ਕੱਲਾ ਲੱਗਾ, ਕੋਈ ਇਹਨੂੰ ਪਿੱਛੇ ਦਾ ਹਾਂ ਪਿੱਛੇ ਪਾਛੇ ਦਾ ਐ ਬਣੀਗਾ, ਚੰਗੀ ਥੱਲਿਓਂ ਬਣ ਕੇ ਸੂਟ।
ਤੇ ਕਰਮ ਵਾਲੀ ਨੂੰ ਵਿਰਲਾਂ ਵਰਲਾਂ। ਤੇ ਰੇਟ ਇਹਦਾ ਭਾਊ ਜੀ?
ਰੇਟ ਇਹਦਾ 97,000 ਰੁਪਈਆ।
90 ਤੇ ਇਹਦਾ ਰੇਟ ਜ਼ਿਆਦਾ ਨਹੀਂ ਕਰਤਾ ਅੱਜ ਆਪਾਂ?
797। ਮੈਂ ਵੱਡੀ ਆ।
ਮੈਂਹ ਵੱਡੀ ਆ, ਚੰਗੀ ਆ।
ਚੱਲ 95 ਦੀ ਦੇ ਦਈਏ।
90 ਦੇ 5।
ਹਾਂ,
ਕੋਈ ਚੱਕਰ ਨਹੀਂ। ਝੋਟੀ ਆ ਸੱਜਣੋ, ਦੂਜਾ ਸੂਆ, 95,000 ਦੀ। ਮੌਕੇ ਤੇ ਛੋੜ ਛੱਪਾ ਮਾਨ ਤਾਨ ਲੈਂਦੇ ਪੰਜਾਬ ਵਾਲਾ ਕਰੂਗਾ ਭਾਊ ਆਏ ਭੈਣ ਭਰਾ ਦਾ।
ਛੋਟ ਛੱਪਾ ਫੇਰ ਕਰਾਂਗੇ। ਹਾਂ,
ਬੂਰੀ ਬਹੁਤ ਪਸੰਦ ਆਈ ਆ ਮੇਰੇ। ਵੇਖੋ, ਦੁਬਾਰਾ ਫੇਰ ਤੁਹਾਨੂੰ ਚੈੱਕ ਕਰਾ ਦਿਆਂ, ਕੋਈ ਕਮੀ ਪੇਸ਼ੀ ਨਾ ਰਹਿ ਗਈ ਹੋਵੇ। ਵੇਖੋ
ਗਿਰ ਗਿਰ ਦੇ ਵਿਰਲੇ।
ਹਾਂ, ਕੀ ਕਹਿਣੇ ਆ ਸੱਜਣੋ, ਮੈਂ ਨੇੜ ਤੋਂ ਜੇ ਖੜੀ ਰਹੀ ਤਾਂ ਤੁਹਾਡੀ ਤਸੱਲੀ ਕਰਾਉਣਾ। ਵੇਖੋ ਯਾਰ, ਲੋਲੀ ਪੋਲੀ ਝੋਟੀ ਆ। ਬਾਕੀ ਯਾਰ ਸੁਭਾਅ ਵੇਖੋ ਕਿੱਡਾ ਚੰਗਾ ਕਰਮ ਵਾਲੀ ਦਾ, ਲੈ ਗਾਵਾਂ ਵਰਗੀ ਆ ਯਾਰ, ਸੁੰਦਰ ਝੋਟੀ ਜਿਹਨੂੰ ਕਹਿ ਦਈਏ ਨਾ, ਉਹ ਚੀਜ਼ ਆ। ਕਿਆ ਬਾਤ। ਇਹ ਨਾ ਕਿ ਉਹ ਸਿਫਤ ਕਰੀ ਜਾਂਦੇ ਆ, ਪਰ ਚੀਜ਼ ਸਿਫਤ ਵਾਲੀ ਆ। ਇਹ ਆ ਗਈ ਨੀਲੀ ਰਾਵੀ ਦੀ, ਇਹ ਵੀ ਚੰਗੀ ਮੈਂਹ ਆ, ਇਹ ਵੀ ਕੱਟੀ ਬਹੁਤ ਚੰਗੇ ਉੱਚੇ ਲੰਮੇ ਕੱਦ ਕਾਠ ਦੀ ਆ। ਚਾਰ ਪਸ਼ੂ ਆ ਜਿਹੜੇ ਭਾਊ ਸੁਖਦੇਵ ਕੋਲੇ ਵੀਡੀਓ ਦੇ ਵਿੱਚ ਆਪਾਂ ਕਵਰ ਕਰ ਲਏ ਆ। ਕੱਲੇ ਕੱਲੇ ਦੀ ਡਿਟੇਲ ਲੈ ਲਈ, ਕੱਲਾ ਕੱਲਾ ਤੁਹਾਨੂੰ ਸੱਜਣੋਂ ਚਲਾ ਕੇ ਵਿਖਾਤਾ। ਧੰਨਵਾਦ ਆ ਤੁਹਾਡਾ ਵੀ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ।
ਤੇ ਆਪਾਂ ਮਿਲਦੇ ਹਾਂ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ। ਦੇਣਾ ਸੁਨੇਹਾ ਪੱਤਰ ਕੋਈ?
ਬਸ ਵਧੀਆ।
ਸਾਰਿਆਂ ਦਾ ਧੰਨਵਾਦ ਤਾਂ ਕਰ ਦਈਏ।
ਧੰਨਵਾਦ ਸਾਰੇ ਮੇਰੇ ਭੈਣ ਭਰਾ ਵੀਡੀਓ ਵੇਖਣ ਵਾਲਿਆਂ ਦਾ, ਪਿਆਰ ਆ ਬਹੁਤ ਜ਼ਿਆਦਾ ਪਿਆਰ ਕਰਦੇ ਬੰਦੇ, ਕਈ ਤਾਂ ਉਡੀਕ 'ਚ ਬੈਠੇ ਆਪਣੀ ਤੇ ਮੈਂ ਆਪਣੇ ਤੋਂ ਲੈਂਦੇ।
ਜਿਹੜੇ ਇੰਨਾ ਪਿਆਰ ਦਿੰਦੇ ਨਿਮਾਣਿਆਂ ਜਿਹਾਂ ਨੂੰ, ਹਨਾ? ਹਾਂ, ਵਾਕਿਆ ਹੀ ਧੰਨਵਾਦ ਆ, ਧੰਨਵਾਦ ਆ ਜਿਹੜਾ ਇੰਨਾ ਪਿਆਰ ਸਤਿਕਾਰ ਆਪਾਂ ਨੂੰ ਇੱਜ਼ਤ ਮਹਾਰਾਜ ਨੇ ਬਖਸ਼ੀ ਆ।
ਹਾਂਜੀ।
ਚੜ੍ਹਦੀ ਕਲਾ ਰੱਖੇ ਸਾਰੇ ਭੈਣਾਂ ਭਰਾ। ਧੰਨਵਾਦ ਆ ਸੱਜਣੋ ਫੇਰ ਇੱਕ ਵਾਰੀ ਤੁਹਾਡਾ।